ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Awaaz E Khalaq, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਅਸੀਂ ਹਰ ਵਾਰ ਤੁਹਾਡੇ ਤੱਕ ਨਵੀਂ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵੀ ਇੱਕ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਅੱਗੇ ਪੇਸ਼ ਹੋਏ ਹਾਂ। ਮੇਰੇ ਨਾਲ ਹਨ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ Awaaz E Khalaq ਤੇ ਸਵਾਗਤ ਹੈ ਜੀ।
ਸ਼ੁਕਰੀਆ ਜੀ ਸਰ।
ਦੋਸਤੋ, ਪੰਜਾਬ ਸਰਕਾਰ ਦੇ ਵਿੱਚ ਵੋਟਾਂ ਪੈ ਕੇ ਹਟੀਆਂ ਨੇ, ਹੁਣ ਕੁਝ ਇੱਕ ਜਲੰਧਰ ਪੱਛਮੀ ਦੀ ਚੋਣ ਹੋ ਰਹੀ ਆ, ਪਰ ਲੋਕ ਸਭਾ ਦੇ ਵੋਟਾਂ ਤੋਂ ਬਾਅਦ ਪੰਜਾਬ ਦੇ ਕੁੱਲ ਐਮ ਐਲ ਏ, ਕੁਝ ਐਮ ਐਲ ਏ ਤੇ ਪੰਜਾਬ ਸਰਕਾਰ ਦੇ ਵਿਚਕਾਰ ਤੇ ਨਾਲ ਉਹਨਾਂ ਦੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੀ ਇੱਕ ਚਰਚਾ ਜਿਹੀ ਛਿੜੀ ਸੀ ਜੋ ਸਾਹਮਣੇ ਆਈ ਸੀ। ਜਿਹੜੀ ਚਰਚਾ ਸਪੀਕਰ ਸਾਹਿਬ ਨੇ ਕੁਝ ਐਮ ਐਲ ਏ ਨਾਲ ਬੈਠ ਕੇ ਮੀਟਿੰਗਾਂ ਕੀਤੀਆਂ, ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨਾਲ ਮੀਟਿੰਗਾਂ ਕੀਤੀਆਂ। ਬਰਮਾਲੀਪੁਰ ਸਾਹਿਬ, ਇਹਦੇ ਬਾਰੇ ਜਾਣਕਾਰੀ ਦੱਸੋ ਵੀ ਉਹ ਕੀ ਸਾਹਮਣੇ ਆਇਆ, ਕੀ ਉਹ ਕੁਛ ਪਾਰਟੀ ਨੇ ਬੈਠ ਕੇ ਸਮਝੌਤਾ ਕਰਾ ਦਿੱਤਾ ਇਹਨਾਂ ਨਾਲ ਵਿੱਚ ਇੱਕ ਜਿਹੜੀ ਜਿਮਨੀ ਚੋਣ ਆ ਤਾਂ ਉਸ ਤੋਂ ਬਾਅਦ ਕੋਈ ਮਾਮਲਾ ਸਾਹਮਣੇ ਆ ਸਕਦਾ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦੱਸਿਓ ਕੀ ਮਾਮਲਾ ਸਾਰਾ।
ਧੰਨਵਾਦ ਢਿੱਲੋਂ ਸਾਹਿਬ। ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਸਤਿ ਸ਼੍ਰੀ ਅਕਾਲ। ਜਿਹੜਾ ਮਾਮਲਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਪ੍ਰਸ਼ਾਸਨਿਕ ਕੰਮ ਕਰਾਉਣ ਵਾਸਤੇ ਪੰਜਾਬ ਦੇ ਐਮ ਐਲ ਏਸ ਨਾਲ ਕੁਝ ਮੀਟਿੰਗਾਂ ਜਾਂ ਕੁਝ ਅਫਸਰਸ਼ਾਹੀ ਨੂੰ ਹਦਾਇਤਾਂ ਜਾਰੀ ਕਰਨ ਦਾ ਜਿਹੜਾ ਰੁਝਾਨ ਸਾਹਮਣੇ ਆਇਆ ਸੀ, ਕੁਝ ਸਟੈਂਡ ਸੀ ਜਿਹੜਾ ਸਪੀਕਰ ਸਾਹਿਬ ਨੇ ਲਿਆ ਸੀ, ਕੁਝ ਆਪਾਂ ਚਰਚਾ ਵੀ ਇਸ ਚੈਨਲ ਦੇ ਉੱਤੇ ਕੀਤੀ ਸੀ, ਤੁਹਾਡੇ ਯਾਦ ਹੋਣਾ, ਤੇ ਉਹ ਨੂੰ ਥੋੜ੍ਹੀ ਜਿਹੀ ਠੱਲ ਪੈ ਗਈ ਹੈ, ਬ੍ਰੇਕਾਂ ਲੱਗ ਗਈਆਂ।
ਜੀ ਜੀ ਜੀ
ਕਿਉਂ? ਜਲੰਧਰ ਦੀ ਜਿੱਥੇ ਜਿਮਨੀ ਚੋਣ ਦਾ ਤੁਸੀਂ ਖੁਦ ਹੀ ਜ਼ਿਕਰ ਕਰ ਰਹੇ ਹੋ, ਤਾਂ ਸਪੀਕਰ ਸਾਹਿਬ ਕਿਉਂਕਿ ਇੱਕ ਪਰਸਨੈਲਿਟੀ ਨੇ ਆਮ ਆਦਮੀ ਪਾਰਟੀ ਦੇ ਵਿੱਚ, ਉਹਨਾਂ ਦਾ ਰੁਤਬਾ ਵੀ ਸੰਵਿਧਾਨਿਕ ਆ ਤੇ ਉੱਦਾਂ ਵੀ ਜੁਰਤ ਪੱਖੋਂ ਵੀ, ਤੇ ਸਪੀਕਰ ਸਾਹਿਬ ਕਿਸੇ ਵੱਡੇ ਸਿਆਸੀ ਘਰਾਣੇ ਨਾਲ ਸੰਬੰਧ ਵੀ ਰੱਖਦੇ ਨੇ ਤੇ ਸਮੇਂ-ਸਮੇਂ ਤੇ ਉਹ ਆਪਣੀ ਜਿਹੜੀ ਗੱਲ ਆ ਉਹ ਕਰਦੇ ਨਜ਼ਰ ਵੀ ਆਉਂਦੇ ਨੇ। ਹੁਣ ਕੁਲਤਾਰ ਸਿੰਘ ਸੰਧਵਾਂ ਸਾਹਿਬ ਜਦੋਂ ਪੰਜਾਬ ਦੇ ਐਮ ਐਲ ਏਜ਼ ਨਾਲ ਇੱਦਾਂ ਦੀਆਂ ਮੀਟਿੰਗਾਂ ਕਰਕੇ ਉਹਨਾਂ ਦੀ ਜਿਹੜੀ ਮਾਨਸਿਕ ਜ਼ਖਮ ਨੇ, ਇੱਕ ਸਰੀਰਕ ਜ਼ਖਮ ਹੁੰਦੇ ਨੇ, ਕੁਝ ਮਾਨਸਿਕ ਜ਼ਖਮ ਹੁੰਦੇ ਨੇ, ਮਾਨਸਿਕ ਪੀੜਾ ਬਹੁਤ ਸਾਰੇ ਐਮ ਐਲ ਏ ਚੱਕੀ ਫਿਰਦੇ ਨੇ ਤੇ ਕਈ ਵਾਰ ਮੁੱਖ ਮੰਤਰੀ ਤੱਕ ਪਹੁੰਚ ਨਹੀਂ ਹੁੰਦੀ, ਕਈ ਵਾਰ ਮਰਜ਼ੀ ਦੇ ਕੰਮ ਨਹੀਂ ਹੁੰਦੇ ਤੇ ਉਹਦੇ ਵਿੱਚੋਂ ਮਾਨਸਿਕ ਜ਼ਖਮ ਪੈਦਾ ਹੁੰਦੇ ਨੇ ਤੇ ਮਾਨਸਿਕ ਪੀੜਾ ਪੈਦਾ ਹੁੰਦੀ ਹੈ। ਤੇ ਉਸ ਪੀੜਾ ਨੂੰ ਰੋਕਣ ਵਾਸਤੇ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਕੁਝ ਅਫਸਰਾਂ ਨੂੰ ਸ਼ਾਇਦ ਤਲਬ ਕੀਤਾ ਸੀ, ਜਿੱਦਾਂ ਦੀਆਂ ਸੂਚਨਾਵਾਂ ਪਲੇਟਫਾਰਮ ਸੋਸ਼ਲ ਮੀਡੀਆ ਰਾਹੀਂ ਸਾਡੇ ਧਿਆਨ ਵਿੱਚ ਆ ਰਹੀਆਂ ਨੇ। ਤੇ ਕੁਲਤਾਰ ਸਿੰਘ ਸੰਧਵਾਂ ਵੱਲੋਂ ਉਹਨਾਂ ਸਾਰੇ ਐਮ ਐਲ ਏਜ਼ ਜਾਂ ਸਾਰੇ ਅਫਸਰਾਂ ਨੂੰ ਕੁਝ ਹਦਾਇਤਾਂ ਕੀਤੀਆਂ ਗਈਆਂ ਸੀ ਤੇ ਅੜ ਵੀ ਗਏ ਸਨ, ਕਿਉਂਕਿ ਉਹਨਾਂ ਦਾ ਸੁਭਾਅ ਹੈ ਜਿਹੜੀ ਗੱਲ ਕਹਿਣੀ ਆ ਤੇ ਜਿਹੜੀ ਗੱਲ ਕਰਨੀ ਆ ਉਹ ਕਹਿਣੀ ਵੀ ਜੁਰਤ ਨਾਲ ਆ ਤੇ ਗੱਲ ਕਰਨੀ ਵੀ ਜੁਰਤ ਨਾਲ ਆ ਤੇ ਉਸ ਗੱਲ ਤੇ ਪਹਿਰਾ ਵੀ ਦੇਣਾ, ਇਹ ਕੁਲਤਾਰ ਸਿੰਘ ਸੰਧਵਾਂ ਦਾ ਇੱਕ ਉਹਨਾਂ ਦਾ ਨਿੱਜੀ ਤੌਰ ਤੇ ਖਾਕਾ ਮੰਨਿਆ ਜਾਂਦਾ ਹੈ।
ਜੀ।
ਤੇ ਕੁਲਤਾਰ ਸਿੰਘ ਸੰਧਵਾਂ ਨੇ ਹਦਾਇਤਾਂ ਜਾਰੀ ਕੀਤੀਆਂ, ਤਰਥੱਲੀ ਮੱਚਣੀ ਕੁਦਰਤੀ ਹੈ। ਲੋਕ ਸੰਪਰਕ ਵਿਭਾਗ ਦੇ ਇੱਕ ਅਧਿਕਾਰੀ, ਸੈਕਟਰੀ, ਵੱਡੇ ਲੈਵਲ ਦੇ ਅਧਿਕਾਰੀ ਨੇ, ਮੁੱਖ ਮੰਤਰੀ ਸਾਹਿਬ ਦੀ ਗੱਲ ਹੋਈ, ਸਾਰੀਆਂ ਗੱਲਾਂ ਦੀ ਚਰਚਾ ਮੈਂ, ਕਿਉਂਕਿ ਮੁੱਖ ਮੰਤਰੀ ਸਾਹਿਬ ਇਸ ਵੇਲੇ ਜਲੰਧਰ ਦੇ ਵਿੱਚ ਬਿਜ਼ੀ ਨੇ ਤੇ ਇੱਧਰ ਚੰਡੀਗੜ੍ਹ ਦੇ ਵਿੱਚ ਇਹ ਸਾਰਾ ਕੁਝ ਵਾਪਰ ਰਿਹਾ ਤੇ ਇਹਦੀ ਹਿਲਜੁਲ ਹੋਣੀ ਸੁਭਾਵਿਕ ਹੈ, ਕਿਉਂਕਿ ਜਦੋਂ ਗੱਲ ਹੁਣ ਤੱਕ ਤੇ ਮੁੱਖ ਮੰਤਰੀ ਸਾਹਿਬ ਨੂੰ ਕਿਸੇ ਨੇ ਰੋਕਿਆ ਟੋਕਿਆ ਨਹੀਂ ਤੇ ਮੁੱਖ ਮੰਤਰੀ ਸਾਹਿਬ ਨੇ ਸਾਰਾ ਕੁਝ ਮਰਜ਼ੀ ਨਾਲ ਕੀਤਾ ਹੈ ਤੇ ਮਰਜ਼ੀ ਵੀ ਇੰਨੀ ਕਿ ਉਹਨਾਂ ਨੇ ਉਹਨਾਂ ਦੀ ਸੈਂਟਰ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਟੀਮ ਆ, ਉਹਨਾਂ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਪੂਰੇ ਅਧਿਕਾਰ ਵੀ ਦੇ ਦਿੱਤੇ ਗਏ, ਪੰਜਾਬ ਦੇ ਵਿੱਚ ਟਿਕਟਾਂ ਵੀ ਮਰਜ਼ੀ ਦੀਆਂ ਦਿੱਤੀਆਂ ਗਈਆਂ ਤੇ ਸਾਰੀ ਜ਼ਿੰਮੇਵਾਰੀ ਵੀ ਸੰਸਦ ਵਿੱਚ ਵੀ ਭਗਵੰਤ ਮਾਨ ਇੱਕ ਲਾਈਨ ਬੋਲ ਕੇ ਦਿੱਤੀ ਗਈ ਕਿ ਸਾਰੇ ਦੇ ਸਾਰੇ ਤੇਰਾਂ ਦੇ ਤੇਰਾਂ ਐਮਪੀ, ਤੇਰਾਂ ਜ਼ੀਰੋ ਦਾ ਨਾਅਰਾ ਵੀ ਦਿੱਤਾ ਗਿਆ ਤੇ ਮੁੱਖ ਮੰਤਰੀ ਤੇ ਭਰੋਸਾ ਵੀ ਕੀਤਾ ਗਿਆ ਕਿ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਪੰਜਾਬ ਵਿੱਚ ਹੋਵੇਗੀ ਤੇ ਮੁੱਖ ਮੰਤਰੀ ਦਾ ਕੱਦ ਵੱਡਾ ਹੋਵੇਗਾ, ਪਰੰਤੂ ਅਜਿਹਾ ਹੋ ਨਹੀਂ ਸਕਿਆ। ਤਿੰਨ ਐਮਪੀ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਜਿੱਤਣ ਕਰਕੇ ਨਿਰਾਸ਼ਤਾ ਦੇ ਆਲਮ ਨੂੰ ਹੋ ਸਕਦਾ ਢੱਕਣ ਵਾਸਤੇ ਜਾਂ ਇੱਕ ਜ਼ਿੰਮੇਵਾਰੀ ਸਮਝਦਿਆਂ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ, ਸਪੀਕਰ ਸਾਹਿਬ ਨੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਹੈ ਤੇ ਉੱਥੇ ਪੇਚ ਜਿਹੜਾ ਉਹ ਫਸ ਗਿਆ। ਤੇ ਮੁੱਖ ਮੰਤਰੀ ਸਾਹਿਬ ਦਾ ਸੁਭਾਅ ਹੈ ਕਿ ਉਹ ਛੇਤੀ ਕੀਤੀਆਂ, ਵੈਸੇ ਤੇ ਸਾਰੀਆਂ ਪਾਰਟੀਆਂ 'ਚ ਸਾਰੇ ਆਗੂਆਂ ਦਾ ਇਹ ਸੁਭਾਅ ਹੁੰਦਾ ਹੈ ਕਿ ਉਹ ਐਡੇ ਵੱਡੇ ਅਹੁਦੇ ਤੇ ਰਹਿ ਕੇ ਕਿਸੇ ਵੀ ਤਰ੍ਹਾਂ ਦੀ ਇਹੋ ਜਿਹੀ ਕਾਰਵਾਈ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਤੇ ਸੰਧਵਾਂ ਸਾਹਿਬ ਦੀ ਕਾਰਵਾਈ ਵੀ ਮੁੱਖ ਮੰਤਰੀ ਸਾਹਿਬ ਨੂੰ ਚੁਭੀ ਤੇ ਗੱਲ ਜਿਵੇਂ ਕਹਿੰਦੇ ਹੁੰਦੇ ਆ ਦਿੱਲੀ ਤੱਕ ਪਹੁੰਚ ਗਈ। ਤੇ ਸੰਦੀਪ ਪਾਠਕ ਹੋਣੀ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਪੰਜਾਬ ਦੇ ਰਾਜ ਸਭਾ ਮੈਂਬਰ ਨੇ ਜੀ, ਉਹਨਾਂ ਤੁਸੀਂ ਗੱਲ ਕੀਤੀ ਹੈ ਮਾਮਲੇ ਦਾ ਕੀ ਹੋਇਆ, ਕਿੱਥੇ ਖੜਾ, ਕਿੱਥੇ ਰੁਕਿਆ, ਵਿਚਕਾਰ ਪਏ ਨੇ ਸੰਦੀਪ ਪਾਠਕ ਇਸ।
ਬਿਲਕੁਲ, ਮੇਰੀ ਇਹ ਗੱਲ ਹੈਗੀ ਵੀ ਕੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਜਿਹੜੇ ਵਿਧਾਇਕਾਂ ਦੇ ਮਾਨਸਿਕ ਜਿਹੜੇ ਜ਼ਖਮ ਹੋਏ ਸੀ ਉਹਨਾਂ ਤੇ ਮੱਲ੍ਹਮ ਲਾਉਣ ਦਾ ਕੰਮ ਕੀਤਾ, ਇਹਦੇ ਬਾਰੇ ਵੀ ਥੋੜ੍ਹੀ ਦੱਸੋ ਜਾਣਕਾਰੀ।
ਬਿਲਕੁਲ ਹਾਂ ਹਾਂ ਹਾਂਜੀ, ਤੇ ਵਿੱਚ ਪਏ ਨੇ ਤੇ ਸਪੀਕਰ ਸਾਹਿਬ ਸੈਂਟਰ ਦੀ ਆਪਣੀ ਹਾਈ ਕਮਾਂਡ ਨੂੰ ਜਾਣਕਾਰੀ ਦਿੰਦੇ ਨੇ ਕਿ ਇਹਨਾਂ ਐਮ ਐਲ ਏਜ਼ ਨੂੰ ਐਮ ਐਲ ਏਜ਼ ਦੀ ਗੱਲ ਸੁਣਨਾ ਇਹ ਪਾਰਟੀ ਦੀਆਂ ਨੀਤੀਆਂ ਦਾ ਇੱਕ ਹਿੱਸਾ ਹੈ, ਇਹਨਾਂ ਨੂੰ ਵਿਗੜਨ ਤੋਂ ਬਚਾਇਆ ਜਾ ਸਕਦਾ, ਇਹਨਾਂ ਦੀ ਗੱਲ ਸੁਣੀ ਤੇ ਉਹਨਾਂ ਦੀ ਮਾਨਸਿਕ ਪੀੜਾ ਤੇ ਜ਼ਖਮ ਨੇ ਜਿਹੜੇ ਉਹਨਾਂ ਤੇ ਮੱਲ੍ਹਮ ਲਾਈ ਜਾ ਸਕਦੀ ਹੈ ਤੇ ਉਹ ਪਾਰਟੀ ਦੇ ਜਾਬਤੇ ਵਿੱਚ ਰਹਿ ਕੇ ਪਾਰਟੀ ਲਈ ਕੰਮ ਕਰ ਸਕਦੇ ਨੇ। ਇਹ ਦਲੀਲ ਸਪੀਕਰ ਸਾਹਿਬ ਨੇ ਦਿੱਤੀ ਹੈ ਤੇ ਸੰਦੀਪ ਪਾਠਕ ਹੋਰਾਂ ਨੇ ਇਸ ਦਲੀਲ ਨੂੰ ਸੁਣਿਆ ਵੀ ਹੈ ਤੇ ਮੰਨਿਆ ਵੀ ਹੈ। ਤੇ ਉਹਨਾਂ ਪਰੰਤੂ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਕੁਝ ਸਮੇਂ ਵਾਸਤੇ, ਕਿਉਂਕਿ ਜਲੰਧਰ ਦੀ ਜਿਮਨੀ ਚੋਣ ਵੀ ਹੈ ਤੇ ਚਾਰ ਹੋਰ ਉਪ ਚੋਣਾਂ ਵੀ ਨੇ, ਤੇ ਪੰਜਾਬ ਦੇ ਮੁੱਖ ਮੰਤਰੀ ਚਾਹੁੰਦੇ ਨੇ ਦੋ ਗੱਲਾਂ ਕਿ ਹਰ ਹਾਲ ਦੇ ਵਿੱਚ ਜਲੰਧਰ ਦੀ ਜਿਹੜੀ ਇਲੈਕਸ਼ਨ ਆ ਉਹ ਜਿੱਤੀ ਜਾਵੇ ਉਪ ਚੋਣ, ਤੇ ਮੇਰਾ ਜਿਹੜਾ ਤੇਰਾਂ ਜ਼ੀਰੋ ਦੀ ਥਾਂ ਤੇ ਤਿੰਨ ਵਾਲਾ ਜਿਹੜਾ ਅਕਸਾ ਧੱਬਾ ਲੱਗਿਆ ਉਹਨੂੰ ਕਿਸੇ ਹੱਦ ਤੱਕ ਥੋੜ੍ਹਾ ਬਹੁਤ ਧੋਤਾ ਜਾ ਸਕੇ ਤੇ ਦੂਸਰੇ ਪਾਸੇ ਪਾਰਟੀ ਨੂੰ ਕੁਝ ਨਾ ਕੁਝ ਕਰਕੇ ਦਿਖਾਇਆ ਜਾਵੇ ਤੇ ਇਸ ਦੇ ਨਾਲ ਹੀ ਬਗਾਵਤ ਨੂੰ ਵੀ ਠੱਲ ਪੈ ਸਕਦੀ ਹੈ। ਪਰੰਤੂ ਜਿਹੜਾ ਤਰਕ ਤੇ ਜਿਹੜਾ ਪੱਖ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਰੱਖਿਆ, ਉਹਨਾਂ ਦੀ ਇੱਕ ਸ਼ਖਸੀਅਤ ਆ ਤੇ ਉਹਨਾਂ ਦਾ ਪੱਖ ਵੀ ਸੰਦੀਪ ਪਾਠਕ ਹੋਰਾਂ ਨੇ ਧਿਆਨ ਨਾਲ ਸੁਣਿਆ ਕਿ ਜੇ ਐਮਐਲਏ ਨੂੰ ਵਿਗੜਨ ਤੋਂ ਬਚਾਉਣਾ ਹੈ ਤੇ ਇਹ ਤੁਹਾਡਾ ਕਦਮ ਸਾਡੇ ਲਈ ਬਗਾਵਤ ਵਾਲਾ ਨਹੀਂ, ਪਰੰਤੂ ਇਸ ਨੂੰ ਕੁਝ ਸਮੇਂ ਲਈ ਰੋਕ ਲਿਆ ਜਾਵੇ, ਕੋਈ ਵੀ ਐਸੀ ਕਾਰਵਾਈ ਨਾ ਕੀਤੀ ਜਾਵੇ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਚੰਗੀ ਨਾ ਲੱਗਦੀ ਹੋਵੇ।
ਤੇ ਜੇ ਬਰੀਫ ਦੇ ਵਿੱਚ ਆਪਾਂ ਢਿੱਲੋਂ ਸਾਹਿਬ ਇੱਥੇ ਫੈਸਲਾ ਕੋਈ ਕਰਨਾ ਹੋਵੇ ਤੇ ਆਪਾਂ ਬਿਹਤਰ ਜੱਜ ਨਹੀਂ, ਪਰੰਤੂ ਜੇ ਆਪਾਂ ਸਿਆਸੀ ਤੌਰ ਤੇ ਐਨਾਲਿਸਿਸ ਵਿਸ਼ਲੇਸ਼ਣ ਕਰਨਾ ਹੋਵੇ ਤੇ ਇੱਥੇ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਤਕੜੇ ਨੇ ਤੇ ਉਹਨਾਂ ਦੀ ਗੱਲ ਆ ਜਿਹੜੀ ਸੈਂਟਰ ਦੀ ਜਿਹੜੀ ਉਹਨਾਂ ਦੀ ਹਾਈ ਕਮਾਂਡ ਆ ਉਹਦੇ ਵਿੱਚ ਮੰਨੀ ਸੁਣੀ ਜਾਂਦੀ ਹੈ।
ਬਿਲਕੁਲ। ਕੀ ਇਹ ਸਾਰਾ ਮਾਮਲਾ ਰੁਕ ਗਿਆ ਬਰਮਾਲੀਪੁਰ ਸਾਹਿਬ, ਇਹ ਵੀ ਦੱਸੋ, ਜਾਂ ਪੰਜਾਬ ਦੇ ਇੰਚਾਰਜ ਨੇ ਜਿਹੜੇ ਸੰਦੀਪ ਪਾਠਕ, ਇਹਨਾਂ ਦੇ ਵੱਲੋਂ ਮਾਮਲੇ ਦੀ ਕੋਈ ਸਖਤ ਕਦਮ ਚੁੱਕਿਆ ਇਹਨਾਂ ਨੇ, ਜਾਂ ਇਹਨਾਂ ਦੇ ਵਿੱਚੋਂ ਕੌਣ ਜਿੱਤਿਆ ਕੌਣ ਹਾਰਿਆ, ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦੱਸੋ ਵੀ ਕੀ ਇਹਨਾਂ ਦਾ ਜਿਹੜਾ ਆਪਸ ਵਿੱਚ ਕਾਫੀ ਟਕਰਾਅ ਹੋਇਆ, ਅੰਦਰ ਖਾਤੇ ਟਕਰਾਅ ਹੋਇਆ ਸੀਗਾ ਅੰਦਰੂਨੀ, ਪਰ ਕੁੱਲ ਖੁੱਲ੍ਹ ਕੇ ਸਾਹਮਣੇ ਬਹੁਤ ਘੱਟ ਆਇਆ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦੱਸੋ ਕੀ ਹੋਇਆ ਇਹਦੇ ਵਿੱਚ।
ਬੜਾ ਬੜਾ ਸਿੱਧਾ ਤੇ ਸਪਸ਼ਟ ਸਵਾਲ ਪੁੱਛਿਆ ਵੀ ਕੌਣ ਜਿੱਤਿਆ ਕੌਣ ਹਾਰਿਆ।
ਜੀ ਬਿਲਕੁਲ,
ਤੇ ਜਦੋਂ ਵੱਡੀਆਂ ਧਿਰਾਂ ਦੀ ਲੜਾਈ ਹੁੰਦੀ ਆ, ਉਹ 'ਚ ਛੋਟੀਆਂ ਛੋਟੀਆਂ ਧਿਰਾਂ, ਫਲਾਨੇ ਦੀ ਲੜਾਈ 'ਚ ਫਲਾਨਾ ਗਰੀਬ ਮਾਰਿਆ ਗਿਆ, ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ ਕਈ ਵਾਰ। ਤੇ ਇਹਦੇ ਵਿੱਚ ਹਾਲ ਦੀ ਘੜੀ ਜਿੱਤ ਹਾਰ ਦੀ ਥਾਂ ਤੇ ਸਿਰਫ ਇੱਕ ਸਟੇਟਸ ਕੋ ਕਹਿ ਸਕਦੇ ਹਾਂ ਹੋਇਆ, ਸਟੇ ਹੋਈ ਹੈ, ਗੱਲ ਨੂੰ ਰੋਕ ਲੱਗੀ ਹੈ ਕੁਝ ਸਮੇਂ ਲਈ। ਤੇ ਵਿਚਾਰੇ ਐਮ ਐਲ ਏ ਨੇ ਜਿਹੜੇ ਜਿਹੜੇ ਐਮ ਐਲ ਏ ਸਾਹਿਬ ਦੇ ਆਧਾਰ ਬਣਾ ਕੇ ਇਹ ਗੱਲ ਹੋਈ ਸੀ, ਜਿਹੜੇ ਐਮ ਐਲ ਏ ਦੀ ਗੱਲ ਆਪਣੇ ਸਪੀਕਰ ਸਾਹਿਬ ਨੇ ਸੁਣੀ ਸੀ ਤੇ ਜਿਹੜੇ ਐਮ ਐਲ ਏ ਸਾਹਿਬ ਨੋਟਿਸ 'ਚ ਆਏ ਨੇ, ਹੋ ਸਕਦਾ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਕੁਝ ਨਾ ਕੁਝ ਉਹਨਾਂ ਨੂੰ ਦਿੱਕਤ ਆਵੇ। ਜਿੱਥੇ ਤੱਕ ਹਾਰ ਹੋਣੀ ਹੈ, ਜਦ ਵੀ ਹੋਣੀ ਆ ਉਹਨਾਂ ਦੀ ਉਹ ਹੋਣੀ ਆ, ਜਿੱਤ ਵੀ ਹੋਣੀ ਆ ਤਾਂ ਉਹਨਾਂ ਦੀ ਹੋਣੀ ਆ। ਤੇ ਸਪੀਕਰ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਦੇ ਵਿੱਚ ਜਿਹੜਾ ਸੱਤਾ ਦਾ ਕੇਂਦਰ ਬਣਨ ਦਾ ਜਿਹੜਾ ਟਕਰਾਅ ਸੀ ਉਹ ਫਿਲਹਾਲ ਰੁਕਿਆ ਤੇ ਇਹਦੇ ਉੱਤੇ ਹਾਰ ਜਾਂ ਜਿੱਤ ਹਾਲ ਦੀ ਘੜੀ ਜਿਵੇਂ ਜੰਗਬੰਦੀ ਨਹੀਂ ਹੋ ਜਾਂਦੀ, ਇਸ ਤਰ੍ਹਾਂ ਦੇ ਹਾਲਾਤ ਰਾਜਨੀਤੀ ਦੇ ਵਿੱਚ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਰਾਜਨੀਤੀ ਵਿੱਚ ਰੁਤਬਾ ਜਿਹੜਾ ਸਪੀਕਰ ਸਾਹਿਬ ਦਾ, ਦੇਖੋ ਪੰਜਾਬ ਸਰਕਾਰ ਉਹਨੂੰ ਵੀ ਕਿਸੇ ਤਰ੍ਹਾਂ ਚੈਲੰਜ ਨਹੀਂ ਕਰ ਸਕਦੀ, ਉਹਨਾਂ ਉਹਨਾਂ ਨਾਲ ਵਿਗਾੜ ਵੀ ਨਹੀਂ ਸਕਦੀ। ਅੱਗੇ ਵਿਧਾਨ ਸਭਾ ਦੇ ਸੈਸ਼ਨ ਆਉਂਦੇ ਨੇ ਤੇ ਅੱਗੇ ਸਪੀਕਰ ਸਾਹਿਬ ਇੱਕ ਧਿਰ ਹੁੰਦੇ ਨੇ ਸਰਕਾਰ ਦੀ ਤੇ ਉਹਨਾਂ ਨੇ ਆਪਦੇ ਮੁਤਾਬਕ ਸਦਨ ਨੂੰ ਚਲਾਉਣਾ ਹੁੰਦਾ ਹੈ। ਸਦਨ ਦੀਆਂ ਪਰੰਪਰਾਵਾਂ ਕਈ ਵਾਰ ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ, ਫਿਰ ਵੀ ਪਾਰਟੀ ਦੇ ਵਿੱਚ ਖਿਲਾਫ ਪੈਦਾ ਹੁੰਦਾ। ਇਸ ਕਰਕੇ ਇੱਥੇ ਅਸੀਂ ਜਿੱਥੇ ਸਪੀਕਰ ਸਾਹਿਬ ਦੀ ਸ਼ਖਸੀਅਤ ਨੂੰ ਅਸੀਂ ਮੰਨਦੇ ਹਾਂ ਇਸ ਗੱਲੋਂ ਕਿ ਉਹਨਾਂ ਨੇ ਪੂਰੀ ਸੂਝਵਾਨਤਾ ਨਾਲ ਸੰਦੀਪ ਪਾਠਕ ਨੂੰ ਭਰੋਸਾ ਦਿੱਤਾ ਕਿ ਅਸੀਂ ਇਸ ਮਾਮਲੇ 'ਚ ਕੁਝ ਨਹੀਂ ਕਰਾਂਗੇ। ਇੱਥੇ ਸੰਦੀਪ ਪਾਠਕ ਬਹੁਤ ਘੱਟ ਬੋਲਦੇ ਨੇ, ਜਿਹੜੇ ਉਹਨਾਂ ਦੀ ਲਿਆਕਤ ਵੀ ਨਜ਼ਰ ਆਉਂਦੀ ਹੈ ਕਿ ਉਹਨਾਂ ਬੜੀ ਸੂਝ-ਬੂਝ ਨਾਲ ਇਸ ਇਸ ਗੱਲ ਤੇ ਜੰਗਬੰਦੀ ਕਰ ਦਿੱਤੀ ਹੈ, ਸਟੇ ਕਰ ਦਿੱਤੀ ਹੈ। ਹੁਣ ਕੋਈ ਨਹੀਂ ਬੋਲੇਗਾ ਦੋਨਾਂ ਧਿਰਾਂ ਦੇ ਵਿੱਚੋਂ ਤੇ ਜਦੋਂ ਮੁੱਖ ਮੰਤਰੀ ਸਾਹਿਬ ਵਿਹਲੇ ਹੋਣਗੇ ਸਾਰੇ ਮਸਲੇ ਨੇ ਜਿਹੜੇ ਉਹ ਬੈਠ ਕੇ ਵਿਚਾਰ ਲਏ ਜਾਣਗੇ।
ਬਹੁਤ ਬਹੁਤ ਧੰਨਵਾਦ ਬਰਮਾਲੀਪੁਰ ਸਾਹਿਬ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ।
ਸ਼ੁਕਰੀਆ ਸਰ ਤੁਹਾਡਾ ਵੀ ਬਹੁਤ ਬਹੁਤ।
ਦੋਸਤੋ, ਵੇਖਣਾ ਹੋਵੇਗਾ ਜਿਹੜਾ ਇਹ ਮਾਮਲਾ ਜਿਹੜੀ ਵਿੱਚ ਅੰਦਰ ਅੰਦਰ ਖਾਤੇ ਜਿਹੜੀ ਇਹ ਝਗੜਾ ਲੜਾਈ ਆ, ਕੀ ਇਹ ਸੱਚਮੁੱਚ ਹੈਗੀ ਲੜਾਈ ਜਾਂ ਕੋਈ ਸਿਆਸਤ ਦਾ ਹਿੱਸਾ ਹੈਗਾ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਮਨੀ ਚੋਣ ਤੋਂ ਬਾਅਦ ਕੀ ਤੱਥ ਸਾਹਮਣੇ ਆਉਂਦੇ ਨੇ। ਉਸ ਤੋਂ ਬਾਅਦ ਇੱਕ ਹੋਰ ਮਾਮਲਾ ਖੜ੍ਹਾ ਹੋ ਜਾਣਾ, ਉਸ ਤੋਂ ਬਾਅਦ ਜਿਹੜੇ ਐਮ ਪੀ ਬਣੇ ਨੇ ਉਹਨਾਂ ਦੀ ਜਿਮਨੀ ਚੋਣ ਸਟਾਰਟ ਹੋ ਜਾਣੀ, ਉੱਧਰ ਬਿਜੀ ਹੋ ਜਾਣਾ, ਜਾਂ ਜਲਦੀ ਹੀ ਇਹਨਾਂ ਦਾ ਦੋਨਾਂ ਦਾ ਜਿਹੜਾ ਸਪੀਕਰ ਸਾਹਿਬ ਦਾ ਜਾਂ ਮੁੱਖ ਮੰਤਰੀ ਦਾ ਕੰਪਰੋਮਾਈਜ਼ ਹੋਏਗਾ, ਜਾਂ ਇੱਕ ਨੇ ਕੁੰਡੀਆਂ ਦੇ ਸਿੱਖ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ, ਜਾਂ ਇਹ ਕਹਾਵਤ ਸਾਹਮਣੇ ਆਉਂਦੀ ਆ।
ਕੰਪਰੋਮਾਈਜ਼।
ਦਵੋ ਇਜਾਜ਼ਤ, ਅਸੀਂ ਜਲਦੀ ਤੁਹਾਡੇ ਅੱਗੇ ਨਵੀਂ ਚਰਚਾ ਲੈ ਕੇ, ਨਵੀਂ ਜਾਣਕਾਰੀ ਲੈ ਕੇ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਵੇਖਦੇ ਰਹੋ Awaaz E Khalak. ਜਿਹੜਾ ਸਾਡਾ ਪੇਜ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਇਹਦੇ ਥੱਲੇ ਜ਼ਰੂਰ ਆਪਣੇ ਕਮੈਂਟ ਜਾਣੀ ਰਾਏ ਜ਼ਰੂਰ ਦਿਆ ਕਰੋ ਵੀ ਇਹਦੇ ਲਈ ਕੀ ਹੋਰ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ।